ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਕੈਪਟਨ ਅਮਰਿੰਦਰ ਸਿੰਘ ਨਾਲ ਨੇੜਤਾ ਕਰਕੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ?
ਮੈਨੂੰ ਕਹਿ ਦਿੰਦੇ ਵੀ ਸੁਨੀਲ ਤਾਂ ਚੋਰ ਹੈ, ਮੈਂ ਮੰਨ ਲੈਂਦਾ, ਮੇਰੀ ਨੇੜਤਾ ਹੈ, ਮੰਨ ਲੈਂਦੇ, ਪਰ ਮੈਨੂੰ ਆਹ ਜਦੋਂ ਕਹਿ ਕੇ ਵੀ ਹਿੰਦੂ ਇਸ ਕਰਕੇ ਨਹੀਂ ਬਣਾਇਆ ਤਾਂ ਹੀ ਕਹਿ ਰਿਹਾ, ਬਾਕੀ ਕੁਝ ਵੀ ਇਲਜ਼ਾਮ ਲਾ ਦਿੰਦੇ ਮੇਰੇ ਤੇ, ਕੋਈ ਇਲਜ਼ਾਮ ਤਾਂ ਨਹੀਂ ਲਾਇਆ। ਉਹਨਾਂ ਨੇ ਕਿਹਾ ਹਿੰਦੂ ਹੈ, ਹਿੰਦੂ ਬਣ ਗਿਆ ਤੇ ਅੱਗ ਲੱਗ ਜੂਗੀ। ਮੈਨੂੰ ਆਹ ਕਹਿ ਦਿੰਦੇ ਵੀ ਅਮਰਿੰਦਰ ਸਿੰਘ ਦੇ ਨੇੜੇ ਇਸ ਕਰਕੇ ਨਹੀਂ ਬਣਾਇਆ ਵੀ ਇਹ ਚੋਰ ਹੈ, ਰਿਸ਼ਵਤ ਲੈਂਦਾ ਹੈ, ਕੁਛ ਲਾ ਦਿੰਦੇ ਇਲਜ਼ਾਮ ਮੇਰੇ ਤੇ ਵੀ ਇਹ ਤਾਂ ਐਮਐਲਏ ਹੈ ਨਹੀਂ। ਆਹ ਸਿੱਧਾ ਸਵਾਲ ਸੀ ਵੀ ਇਹ ਤਾਂ ਐਮਐਲਏ ਨਹੀਂ, ਕਿਵੇਂ ਬਣਾ ਦਈਏ ਨਹੀਂ, ਗੱਲ ਖਤਮ ਸੀ। ਤੁਸੀਂ ਹਿੰਦੂ ਕਹਿ ਕੇ ਜਿਹੜਾ ਕਰ ਰਹੇ ਹੋ ਨਾ ਸਭ ਮਸਲਾ ਤਾਂ ਉਹ ਹੈ, ਜਾਂ ਮੁੱਕਰ ਜਾਣ, ਉਹਨਾਂ ਨੂੰ ਮੈਂ ਵੀਡੀਓ ਦਿਖਾ ਦਿਆਂ ਇਹਨਾਂ ਦੀ। ਚੰਨੀ ਜੀ, ਰੰਧਾਵਾ ਸਾਹਿਬ, ਰਾਜਾ ਵੜਿੰਗ ਜਿਹੜੇ ਲੜ ਰਹੇ, ਇਹਨਾਂ ਨੇ ਆ ਗੱਲ ਚਲਾਈ ਸੀ ਵੀ ਹਿੰਦੂ ਬਣ ਗਿਆ ਤੇ ਅੱਗ ਲੱਗ ਜੂਗੀ ਪੰਜਾਬ 'ਚ। ਉਹਨਾਂ ਨੂੰ ਨੋਟਿਸ ਦੇਣ ਦੀ ਬਜਾਏ ਉਹਨਾਂ ਨੂੰ ਨਵਾਜਿਆ ਜਾ ਰਿਹਾ। ਜਦੋਂ ਆਹ ਆਵਾਜ਼ ਉੱਠੀ ਨਾ ਵੀ ਸੁਨੀਲ ਜਾਖੜ, ਸੁਨੀਲ ਛੱਡੋ ਵੀ ਹਿੰਦੂ ਨਹੀਂ ਬਣ ਸਕਦਾ, ਉਦੋਂ ਕਿਹਨੇ ਆਵਾਜ਼ ਉਠਾਈ? ਬੀਜੇਪੀ ਨੇ ਤਾਂ ਆਵਾਜ਼ ਨਹੀਂ ਉਠਾਈ। ਉਦੋਂ ਆਵਾਜ਼ ਉਠਾਈ ਗਿਆਨੀ ਹਰਪ੍ਰੀਤ ਸਿੰਘ ਨੇ, ਜਥੇਦਾਰ ਸਾਹਿਬ ਸੀਗੇ ਅਕਾਲ ਤਖਤ ਸਾਹਿਬ ਦੇ। ਅਸ਼ ਅਸ਼ ਸ਼ੋਰ ਉੱਠਿਆ ਸਭ, ਸਵਾਦ ਆ ਗਿਆ ਗੱਲ ਦਾ ਵੀ ਮੈਂ ਇਸ ਗੁਰੂਆਂ ਦੀ ਧਰਤੀ ਤੇ ਬੈਠਾ, ਮਾਨਸ ਕੀ ਜਾਤ ਸਭੇ ਕੋ ਪਹਿਚਾਨ ਬੇ। ਉਹਨਾਂ ਨੇ ਕਿਹਾ ਹਿੰਦੂ ਸਿੱਖ ਦਾ ਕੋਈ ਮਸਲਾ ਨਹੀਂ, ਬੰਦਾ ਕਾਬਿਲ ਹੋਣਾ ਚਾਹੀਦਾ। ਦਸਤਾਰ ਜਿਹੜੀ ਹੈ ਨਾ ਸਾਹਿਬ, ਸਰਦਾਰੀਆਂ ਕਮਾਈ ਜਾਂਦੀਆਂ, ਅਸੀਂ ਸਰਦਾਰ ਸਰਦਾਰੀ ਕਮਾਈ ਹੈ, ਅਸੀਂ ਪੰਜਾਬੀਅਤ ਦੀ ਸੇਧ ਆਪਣੇ ਅੰਦਰ ਉਤਾਰੀ ਹੈ ਸਾਹਿਬ। ਇਹ ਕਾਂਗਰਸੀ ਲੀਡਰਸ਼ਿਪ ਪੰਜਾਬ ਦੇ ਪੰਜਾਬ ਨੂੰ ਅੱਗ ਲਾਣਗੇ। ਇਸ ਕਰਕੇ ਮੈਂ ਲੋਕਾਂ ਨੂੰ ਕਹਿੰਦਾ ਆਹ ਨਹੀਂ ਵੀ ਬੀਜੇਪੀ ਫਾਇਦਾ ਉਠਾ ਲੂਗੀ, ਮੈਂ ਨਹੀਂ ਕਹਿੰਦਾ ਵੀ ਬੀਜੇਪੀ ਨੂੰ ਵੋਟ ਨਾ ਪਾਇਓ, ਇਹਨਾਂ ਨੂੰ ਜ਼ਰੂਰ ਸਬਕ ਸਿਖਾਓ ਸਾਹਿਬ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਜੇਕਰ ਕਾਂਗਰਸੀ ਐਂਟੀ ਹਿੰਦੂ ਹੈਗੇ ਤੇ ਫਿਰ ਸੁਭਾਵਿਕ ਜਿਹੀ ਗੱਲ ਕਿ ਬੀਜੇਪੀ ਉਸ ਦਾ ਐਡਵਾਂਟੇਜ ਨਾ ਲਊਗੀ।
ਕਿੱਥੇ ਲਈਏ? ਮੈਂ ਤਾਂ ਕੋਈ ਐਡਵਾਂਟੇਜ ਦੀ ਗੱਲ ਹੀ ਨਹੀਂ ਕਰ ਰਿਹਾ, ਮੈਂ ਤਾਂ ਕਹਿ ਰਿਹਾ ਵੀ ਕੋਈ ਨਹੀਂ ਨਿੱਤਰਿਆ ਇਸ ਵਾਸਤੇ। ਜਦੋਂ ਆਹ ਆਵਾਜ਼ ਉੱਠੀ ਨਾ ਵੀ ਸੁਨੀਲ ਜਾਖੜ, ਸੁਨੀਲ ਛੱਡੋ ਵੀ ਹਿੰਦੂ ਨਹੀਂ ਬਣ ਸਕਦਾ, ਉਦੋਂ ਕਿਹਨੇ ਆਵਾਜ਼ ਉਠਾਈ? ਬੀਜੇਪੀ ਨੇ ਤਾਂ ਆਵਾਜ਼ ਨਹੀਂ ਉਠਾਈ। ਉਦੋਂ ਆਵਾਜ਼ ਉਠਾਈ ਗਿਆਨੀ ਹਰਪ੍ਰੀਤ ਸਿੰਘ ਨੇ, ਜਥੇਦਾਰ ਸਾਹਿਬ ਸੀਗੇ ਅਕਾਲ ਤਖਤ ਸਾਹਿਬ ਦੇ। ਅਸ਼ ਅਸ਼ ਸ਼ੋਰ ਉੱਠਿਆ ਸਭ, ਸਵਾਦ ਆ ਗਿਆ ਗੱਲ ਦਾ ਵੀ ਮੈਂ ਇਸ ਗੁਰੂਆਂ ਦੀ ਧਰਤੀ ਤੇ ਬੈਠਾ, ਮਾਨਸ ਕੀ ਜਾਤ ਸਭੇ ਕੋ ਪਹਿਚਾਨ ਬੇ। ਉਹਨਾਂ ਨੇ ਕਿਹਾ ਹਿੰਦੂ ਸਿੱਖ ਦਾ ਕੋਈ ਮਸਲਾ ਨਹੀਂ, ਬੰਦਾ ਕਾਬਿਲ ਹੋਣਾ ਚਾਹੀਦਾ। ਆਹ ਐਸਾ ਪੰਜਾਬੀਅਤ, ਇਹਨਾਂ ਨੂੰ ਅਜੇ ਆਹੀ ਸਮਝ ਨਹੀਂ ਆਈ ਵੀ ਪੰਜਾਬੀਅਤ ਕੀ ਹੈ ਪੰਜਾਬ ਕਾਂਗਰਸ ਵਾਲਿਆਂ ਨੂੰ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਕੈਪਟਨ ਅਮਰਿੰਦਰ ਸਿੰਘ ਨਾਲ ਨੇੜਤਾ ਕਰਕੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ?
ਸਭ ਮੈਨੂੰ ਕਹਿ ਦਿੰਦੇ ਵੀ ਸੁਨੀਲ ਤਾਂ ਚੋਰ ਹੈ, ਮੈਂ ਮੰਨ ਲੈਂਦਾ, ਮੇਰੀ ਨੇੜਤਾ ਹੈ, ਮੰਨ ਲੈਂਦੇ, ਪਰ ਮੈਨੂੰ ਆਹ ਜਦੋਂ ਕਹਿ ਕੇ ਵੀ ਹਿੰਦੂ ਇਸ ਕਰਕੇ ਨਹੀਂ ਬਣਾਇਆ ਤਾਂ ਹੀ ਕਹਿ ਰਿਹਾ, ਬਾਕੀ ਕੁਝ ਵੀ ਇਲਜ਼ਾਮ ਲਾ ਦਿੰਦੇ ਮੇਰੇ ਤੇ, ਕੋਈ ਇਲਜ਼ਾਮ ਤਾਂ ਨਹੀਂ ਲਾਇਆ। ਉਹਨਾਂ ਨੇ ਕਿਹਾ ਹਿੰਦੂ ਹੈ, ਹਿੰਦੂ ਬਣ ਗਿਆ ਤੇ ਅੱਗ ਲੱਗ ਜੂਗੀ। ਦੇਖੋ, ਛੇ ਮਹੀਨੇ, ਅੱਠ ਮਹੀਨੇ, ਸੈਪਟੈਂਬਰ 'ਚ ਆ ਗੱਲ ਹੋਈ, ਮਈ ਤਾਈਂ ਫਿਰ ਆਪਾਂ ਮੇਰੇ ਤੇ ਆ ਜਾਣਾ। ਮੇਰਾ ਮਸਲਾ ਨਹੀਂ ਸਾਹਿਬ, ਮੈਂ ਇੱਕ ਪਾਲਿਸੀ ਦੀ ਗੱਲ ਕਰ ਰਿਹਾ ਕਾਂਗਰਸ ਪਾਰਟੀ ਦੀ। ਸੁਨੀਲ ਬਣਦਾ ਨਹੀਂ ਬਣਦਾ, Sunil is out of active politics ਮੰਨ ਲਓ ਤੁਸੀਂ, ਬਟ ਅੱਜ ਵੀ ਕਾਂਗਰਸ ਪਾਰਟੀ ਨੇ, ਚਾਹੇ ਸੁਖਪਾਲ ਖਹਿਰਾ ਜੀ ਦਾ ਬਿਆਨ ਆਇਆ, ਕਹਿੰਦੇ ਯੂਪੀ ਬਿਹਾਰ ਵਾਲੇ ਜਿਹੜੇ ਆਏ ਹੈ ਇਹਨਾਂ ਨੂੰ ਇੱਥੇ ਵੋਟ ਵੀ ਨਹੀਂ ਬਣਾਉਣ ਦੇਣੀ ਅਸੀਂ, ਪ੍ਰਾਪਰਟੀ ਪ੍ਰੋਪਰਟੀ ਵਾਲੀ ਗੱਲ, ਮੈਂ ਤਾਂ ਵੋਟ ਤੇ ਗੱਲ ਕਰਦਾ। ਨਾਲ ਦੀ ਨਾਲ ਰਾਜੇ ਵੜਿੰਗ ਦਾ, ਪ੍ਰਤਾਪ ਬਾਜਵਾ ਦਾ, ਆਹ ਇਹਦੇ ਆਪ ਦੇ ਖਿਆਲ ਹੈ, ਪਾਰਟੀ ਦੇ ਨਹੀਂ। ਸੈਮ ਪਿਟਰੋਦਾ ਜੀ ਦੇ ਬਿਆਨ ਆਏ, ਕਹਿੰਦੇ ਜੀ ਉਧਰ ਸਾਊਥ ਵਾਲੇ ਤਾਂ ਕਾਲੇ ਰੰਗ ਦੇ ਐਂ ਲੱਗਦੇ ਜਿਵੇਂ ਅਫਰੀਕਨ ਹੋਵੇ, ਇਹ ਉਤਲੇ ਨਾਰਥ ਈਸਟ ਵਾਲੇ ਐਂ ਲੱਗਦੇ ਜਿਵੇਂ ਚੀਨੀ ਹੋਣ, ਸਾਊਥ ਇਧਰਲੇ ਪਾਸੇ ਜਿਹੜੇ ਐ ਲੱਗਦੇ ਆ ਕਹਿੰਦਾ ਉੱਥੋਂ ਆਪਣੇ ਮਿਡਲ ਈਸਟ ਵਾਲੀ ਕੰਟਰੀਜ਼ ਦੇ ਅਰਬ ਆਏ ਲੱਗਦੇ, ਇਸ ਤਰ੍ਹਾਂ ਲੱਗਦੇ ਆ। ਨਾਲ ਦੀ ਨਾਲ ਕਾਂਗਰਸ ਪਾਰਟੀ ਦੇ ਨਹੀਂ ਨਹੀਂ ਇਹ ਇਨਕੇ ਆਪਣੇ ਨਿੱਜੀ ਖਿਆਲ ਹੈ। ਅੱਜ ਤਾਈਂ ਕਿਸੇ ਨੇ ਕਿਹਾ ਵੀ ਆ ਜਿਹੜੇ ਪੰਜ ਚਾਰ ਕਾਂਗਰਸੀ ਪੰਜਾਬ ਵਾਲੇ ਲੀਡਰ ਤੇ ਅੰਬਿਕਾ ਸੋਨੀ, ਇਹਨਾਂ ਨੇ ਜੇ ਕਿਹਾ ਸੀ ਵੀ ਹਿੰਦੂ ਜਿਹੜੇ ਹੈ ਆ ਪੰਜਾਬ ਦੇ ਦੋ ਨੰਬਰ ਦੇ ਸਿਟੀਜ਼ਨ ਹੈ, ਅੱਜ ਤਾਈਂ ਇੱਕ ਬਿਆਨ ਆਇਆ ਵੀ ਨਹੀਂ ਇਹ ਇਹਨਾਂ ਦੇ ਨਿੱਜੀ ਬਿਆਨ ਸੀਗੇ? ਨਹੀਂ ਆਇਆ ਨਾ ਸਾਹਿਬ। ਮੇਰੀ ਲੜਾਈ ਇਸ ਗੱਲ ਦੀ ਹੈ ਸਾਹਿਬ ਵੀ ਤੁਸੀਂ ਪੰਜਾਬ ਨੂੰ ਇਸ ਤਰ੍ਹਾਂ ਡਿਵਾਈਡ ਨਾ ਕਰੋ ਸਾਹਿਬ। ਤੁਸੀਂ ਸਾਰੇ ਦੇਖੋ ਆਹ ਗੁਰੂਆਂ ਦੀ ਧਰਤੀ ਹੈ, ਬਰਾਬਰ ਲੈ ਕੇ ਚੱਲੋ ਸਾਰਿਆਂ ਨੂੰ। ਅਸੀਂ ਕੋਈ ਕਿਸੇ ਦੇ ਸਿਰ ਤੇ ਨਹੀਂ ਬੈਠਣ ਵਾਲੀ ਗੱਲ ਕਰਦੇ, ਪਰ ਜਿਸ ਵਾਸਤੇ ਸਾਡਾ ਅਕਾਲੀਆਂ ਨਾਲ ਸੰਬੰਧ, ਉਹ ਇੱਕ ਬੇਸਿਕ ਐਗਜ਼ਾਮਪਲ ਹੈ। ਉਦੋਂ ਕੀ ਮਸਲਾ ਆਇਆ, ਜਦੋਂ ਮੈਂ ਜਿੱਦਣ ਪ੍ਰਧਾਨ ਬਣਿਆ ਮੈਂ ਪਹਿਲੀ ਗੱਲ ਕਹੀ ਵੀ ਹੁਣ ਛੋਟੇ ਭਰਾ ਵੱਡੇ ਭਰਾ ਵਾਲੀ ਗੱਲ ਨਹੀਂ, ਹੁਣ ਬਰਾਬਰ ਹੈ ਸਾਰੇ। ਉਹੀ ਅੱਜ ਵੀ ਹੈ ਸਾਹਿਬ, ਬਰਾਬਰੀ, ਸਾਰਿਆਂ ਨੂੰ ਬਰਾਬਰ ਲੈ ਕੇ ਆਓ, ਚਾਹੇ ਸਾਡੇ ਮੁਸਲਿਮ ਭਰਾ ਹੈ, ਦਲਿਤ ਭਰਾ ਹੈ, ਸਿੱਖ ਹੈ, ਹਿੰਦੂ ਹੈ। ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿਹਦੇ ਵਿੱਚ ਪੋਲਰਾਈਜੇਸ਼ਨ ਦੀ ਕੋਈ ਜਗ੍ਹਾ ਹੀ ਹੈ ਨਹੀਂ ਸਾਹਿਬ, ਸਾਡੇ ਡੀਐਨਏ 'ਚ ਹੀ ਹੈ ਨਹੀਂ। ਗੁਰੂ ਮਹਾਰਾਜ ਨੇ ਜਦੋਂ ਖਾਂਡਾ ਨਾਲ ਅੰਮ੍ਰਿਤ ਛਕਾਇਆ ਸੀ ਨਾ ਸਾਹਿਬ, ਉਹ ਸਾਡੇ ਪੰਜਾਬੀਆਂ ਦੇ ਡੀਐਨਏ 'ਚ ਵੜ ਗਿਆ। ਉਹਦੇ ਬਾਅਦ ਉਹਨਾਂ ਨੇ ਪੰਗਤ ਤੇ ਸੰਗਤ ਦਾ ਚਲਾਇਆ ਸਾਹਿਬ। ਇਹ ਇਹ ਭੁੱਲ ਗਏ ਸਾਹਿਬ, ਇਹਨਾਂ ਨੇ ਸਿਰਫ ਟੋਪ ਪਗੜੀ ਨਹੀਂ ਇਹਨਾਂ ਵਾਸਤੇ, ਉਹ ਪਗੜੀ ਨਹੀਂ, ਉਹ ਟੋਪੀ ਹੈ। ਪਗੜੀ ਟੋਪੀ ਨਹੀਂ ਸਾਹਿਬ, ਜਦੋਂ ਮਰਜ਼ੀ ਆਈ ਤੁਸੀਂ ਪਾ ਲਈ ਤੇ ਮਰਜ਼ੀ ਆਈ ਉਤਾਰਤੀ। ਆਹ ਦਸਤਾਰ ਜਿਹੜੀ ਹੈ ਨਾ ਸਾਹਿਬ, ਸਰਦਾਰੀਆਂ ਕਮਾਈ ਜਾਂਦੀਆਂ, ਅਸੀਂ ਸਰਦਾਰ ਸਰਦਾਰੀ ਕਮਾਈ ਹੈ, ਅਸੀਂ ਪੰਜਾਬੀਅਤ ਦੀ ਸੇਧ ਆਪਣੇ ਅੰਦਰ ਉਤਾਰੀ ਹੈ ਸਾਹਿਬ। ਇਹ ਕਾਂਗਰਸੀ ਲੀਡਰਸ਼ਿਪ ਪੰਜਾਬ ਦੇ ਪੰਜਾਬ ਨੂੰ ਅੱਗ ਲਾਣਗੇ। ਇਸ ਕਰਕੇ ਮੈਂ ਲੋਕਾਂ ਨੂੰ ਕਹਿੰਦਾ ਆਹ ਨਹੀਂ ਵੀ ਬੀਜੇਪੀ ਫਾਇਦਾ ਉਠਾ ਲੂਗੀ, ਮੈਂ ਨਹੀਂ ਕਹਿੰਦਾ ਵੀ ਬੀਜੇਪੀ ਨੂੰ ਵੋਟ ਨਾ ਪਾਇਓ, ਇਹਨਾਂ ਨੂੰ ਜ਼ਰੂਰ ਸਬਕ ਸਿਖਾਓ ਸਾਹਿਬ।
ਪਰ
ਜੇ ਤੁਸੀਂ ਵੋਟਾਂ ਅੱਜ ਹਿੰਦੂ ਵੋਟ ਜਿਹੜਾ ਵੀ ਹੈ ਅਗਰ ਵੋਟ ਪਾਊਗਾ, ਇਹਦੇ ਮਤਲਬ ਉਹਨੇ ਸਵੀਕਾਰ ਕਰ ਲਿਆ ਵੀ ਅਸੀਂ ਤਾਂ ਦੋ ਨੰਬਰ ਦੇ ਹਾਂ ਤੇ ਅਸੀਂ ਖੁਸ਼ ਹਾਂ।
ਪਰ ਇੱਕ ਪਾਸੇ Sunil Jakhar ਦੇ ਇਹ ਬਿਆਨ, ਦੂਸਰੇ ਪਾਸੇ ਕੀ ਇਹ Sunil Jakhar ਦੀ ਹੁਣ ਪੋਲਿਟਿਕਸ ਹੀ ਬਣ ਚੁੱਕੀ ਆ ਵੀ ਕਾਂਗਰਸ ਨੂੰ ਕਹਿੰਦਾ ਵੋਟ ਨਾ ਪਾਈ ਜਾਵੇ ਕਿਉਂਕਿ ਇਹ ਐਂਟੀ ਹਿੰਦੂ ਆ, ਕਿਉਂਕਿ ਤੁਹਾਡੇ ਲਗਾਤਾਰ ਇਸ ਤਰ੍ਹਾਂ ਦੇ ਬਿਆਨ ਸਾਹਮਣੇ ਆਉਂਦੇ?
ਕਹਿ ਰਿਹਾ ਸਾਹਿਬ, ਮੈਂ ਤਾਂ ਲੋਕਾਂ ਨੂੰ ਜਾਗਰੂਕ ਕਰ ਰਿਹਾ ਕਿਉਂਕਿ ਇੱਕ ਨੂਣ ਛਿੜਕਿਆ ਸੈਂਟਰਲ ਕਾਂਗਰਸ, ਦਿੱਲੀ ਦੀ ਕਾਂਗਰਸ ਨੇ ਨੂਣ ਛਿੜਕਿਆ। ਜਿਹੜੇ ਮੇਨ ਜਿਹੜੇ ਸੀਗੇ ਤਿੰਨ, ਹੋਰ ਵੀ ਦੋ ਤਿੰਨ ਐ ਤੁਰੇ ਫਿਰਦੇ ਆ, ਉਹ ਲੜ ਨਹੀਂ ਰਹੇ, ਚੰਨੀ ਜੀ, ਰੰਧਾਵਾ ਸਾਹਿਬ, ਰਾਜਾ ਵੜਿੰਗ ਜਿਹੜੇ ਲੜ ਰਹੇ, ਇਹਨਾਂ ਨੇ ਆ ਗੱਲ ਚਲਾਈ ਸੀ ਵੀ ਹਿੰਦੂ ਬਣ ਗਿਆ ਤੇ ਅੱਗ ਲੱਗ ਜੂਗੀ ਪੰਜਾਬ 'ਚ।
ਉਹਨਾਂ ਨੂੰ ਨੋਟਿਸ ਦੇਣ ਦੀ ਬਜਾਏ ਉਹਨਾਂ ਨੂੰ ਨਵਾਜਿਆ ਜਾ ਰਿਹਾ। ਇਸ ਕਰਕੇ ਜੇ ਅੱਜ ਉਹਨਾਂ ਨੂੰ ਕਾਂਗਰਸ ਨੂੰ ਵੋਟਾਂ ਪੈਂਦੀਆਂ, ਫਿਰ ਲੋਕ ਮੰਨ ਲੈਣਗੇ ਵੀ ਆਹ ਗੱਲ ਠੀਕ ਕਹਿ ਰਹੇ ਸੀ ਜੀ, ਇਹਨਾਂ ਦਾ ਕੋਈ ਜਗ੍ਹਾ ਹੀ ਹੈ ਨਹੀਂ। ਆ ਆ ਮੈਂ ਕਹਿ ਰਿਹਾ।
ਮੈਂ ਦੋ ਸਾਲ ਪਹਿਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦਾ ਬਿਆਨ ਸੁਣ ਰਿਹਾ ਸੀਗਾ, ਤੁਹਾਡੇ ਕਹਿੰਦਾ ਇਸੇ ਗੱਲ ਦਾ ਉਹ ਜਵਾਬ ਦਿੰਦੇ ਹੈਗੇ ਆ ਕਿ ਸੁਨੀਲ ਜਾਖੜ ਨੂੰ ਅਠਾਹਠ ਸਾਲਾਂ ਬਾਅਦ ਕਿਉਂ ਪਤਾ ਲੱਗਿਆ ਕਿ ਕਾਂਗਰਸ ਐਂਟੀ ਹਿੰਦੂ ਆ? ਸੁਨੀਲ ਜਾਖੜ ਜਦੋਂ ਹਾਰਦੇ ਰਹੇ ਤਾਂ ਵੀ ਇਲੈਕਸ਼ਨ ਲੜਾਉਂਦੇ ਰਹੇ, ਬਾਈ ਇਲੈਕਸ਼ਨ ਵੀ ਲੜਾਈਆਂ, ਈਵਨ ਕਿ ਕਾਂਗਰਸ ਦਾ ਪ੍ਰਧਾਨ ਵੀ ਲਾ ਕੇ ਰੱਖਿਆ।
ਆਖੇ ਉਦੋਂ ਕਿਸੇ ਨੇ ਮੈਨੂੰ ਆਹ ਨਹੀਂ ਪੁੱਛਿਆ ਨਾ ਵੀ ਸੁਨੀਲ ਜਾਖੜ ਹਿੰਦੂ ਹੈ ਕਿ ਸਿੱਖ ਹੈ ਕਿ ਕੀ ਹੈ। ਅਗਰ ਮੈਂ ਹਾਰਦਾ ਸੀ, ਮੈਂ ਐਜ਼ ਸੁਨੀਲ ਹਾਰਦਾ ਸੀ, ਅਗਰ ਮੈਂ ਜਿੱਤਦਾ ਸੀ, ਐਜ਼ ਸੁਨੀਲ ਜਿੱਤਦਾ ਸੀਗਾ। ਆ ਮੈਂ ਬਾਰ-ਬਾਰ ਆ ਕਹਿ ਰਿਹਾ, ਤੁਸੀਂ ਫਿਰ ਉਸ ਗੱਲ ਤੇ ਆ ਰਹੇ ਹੋ ਵੀ ਮੈਨੂੰ ਆਹ ਕਹਿ ਦਿੰਦੇ ਵੀ ਅਮਰਿੰਦਰ ਸਿੰਘ ਦੇ ਨੇੜੇ ਇਸ ਕਰਕੇ ਨਹੀਂ ਬਣਾਇਆ, ਵੀ ਇਹ ਚੋਰ ਹੈ, ਰਿਸ਼ਵਤ ਲੈਂਦਾ ਹੈ, ਕੁਛ ਲਾ ਦਿੰਦੇ ਇਲਜ਼ਾਮ ਮੇਰੇ ਤੇ ਵੀ ਇਹ ਤਾਂ ਐਮਐਲਏ ਹੈ ਨਹੀਂ। ਆਹ ਸਿੱਧਾ ਸਵਾਲ ਸੀ ਵੀ ਇਹ ਤਾਂ ਐਮਐਲਏ ਨਹੀਂ, ਕਿਵੇਂ ਬਣਾ ਦਈਏ ਇਹਨੂੰ, ਗੱਲ ਖਤਮ ਸੀ। ਤੁਸੀਂ ਹਿੰਦੂ ਕਹਿ ਕੇ ਜਿਹੜਾ ਕਰ ਰਹੇ ਹੋ ਨਾ ਸਭ ਮਸਲਾ ਤਾਂ ਉਹ ਹੈ, ਜਾਂ ਮੁੱਕਰ ਜਾਣ, ਉਹਨਾਂ ਨੂੰ ਮੈਂ ਵੀਡੀਓ ਦਿਖਾ ਦਿਆਂ ਇਹਨਾਂ ਦੀ, ਅੰਬਿਕਾ ਸੋਨੀ ਜੀ ਦੀ ਜਿਹੜੀ ਕਹਿ ਰਹੀ ਹੈ, ਤੇ ਇਹਨਾਂ ਦੇ ਦਿਖਾ ਦਿਆਂ ਜਿਹੜੇ ਆ ਚਾਲੀ ਐਮਐਲਏ ਉੱਥੇ ਪੰਜਾਬ ਕਾਂਗਰਸ ਭਵਨ 'ਚ ਜਦੋਂ ਕਰ ਰਹੇ ਸੀਗੇ, ਉਹਨਾਂ ਨੇ ਤਾਂ ਸਪਸ਼ਟ ਕਹਿ ਤਾ ਵੀ ਹਿੰਦੂ ਬਣ ਗਿਆ ਤਾਂ ਜੇ ਤੇ ਦੇਖਿਓ ਘੱਲੂਘਾਰਾ ਹੋ ਜਾਊਗਾ ਸਭ। ਫਿਰ ਜਿਹੜੀ ਕਾਂਗਰਸ, ਮੈਂ ਬਾਰ-ਬਾਰ ਤੁਹਾਨੂੰ ਦੁਹਰਾ ਰਿਹਾ, ਆਹ ਪੰਜਾਬ ਕਾਂਗਰਸ ਦੀ ਪ੍ਰੈਜ਼ੈਂਟ ਲੀਡਰਸ਼ਿਪ ਹੈ ਸਾਹਿਬ, ਜਿਹਨੂੰ ਅੱਜ ਤਾਈਂ ਕਾਂਗਰਸ ਹਾਈ ਕਮਾਂਡ ਨੇ ਇਹਦਾ ਇਹ ਨਹੀਂ ਕਹਿੰਦਾ ਆ ਜ਼ਬਾਨ ਲੱਗਦਾ ਕਿਸੇ ਰਾਹੁਲ ਜੀ ਪਰਸੋਂ ਆਏ ਸੀ ਇੱਥੇ ਕਹਿ ਦਿੰਦੇ ਵੀ ਇਹ ਸੋਚ ਹਮਾਰੀ ਨਹੀਂ ਹੈ, ਹਮ ਹਿੰਦੂਓਂ ਕੀ ਕਦਰ ਬਰਾਬਰ ਕੀ, ਸਭ ਕੀ ਬਰਾਬਰ ਕੀ ਕਦਰ ਕਰਤੇ ਨਹੀਂ ਕਿਹਾ, ਉਹਨਾਂ ਤੇ ਮੋਹਰ ਲਾਉਂਦੇ ਆ। That is ਝਗੜਾ ਮੇਰਾ ਹੈ, ਸਭ ਪ੍ਰਿੰਸੀਪਲ ਦਾ ਝਗੜਾ ਹੈ। ਸੁਨੀਲ ਨਾ ਤਾਂ ਕਿਸੇ ਦੀ ਕੁਰਸੀ ਮੱਲਦਾ, ਨਾ ਮੈਂ ਕਿਸੇ ਨੂੰ ਥ੍ਰੈਟ, ਨਾ ਮੈਂ ਇਹਨਾਂ ਵਾਂਗੂ ਢਿੰਗਾ ਮਾਰਦਾ ਵੀ ਮੈਂ ਵੋਟਾਂ ਪਵਾ ਦੂੰਗਾ। ਮੇਰੇ ਕੋਲ ਤਾਂ ਆਪਣੀ ਇੱਕ ਵੋਟ ਹੈ, that's it.